Vinesh Phogat Olympic ਮਹਿਲਾ ਪੰਜਾਹ ਕਿਲੋਗ੍ਰਾਮ ਕੁਸ਼ਤੀ ਦੇ ਸੈਮੀਫਾਈਨਲ ਵਿੱਚ ਕਿਊਬਾ ਦੀ ਯੂਸਾਨੇਲਿਸ ਗੁਜ਼ਮੇਨ ਲੋਪੇਜ਼ ਨੂੰ ਪੰਜ ਜ਼ੀਰੋ ਨਾਲ ਹਰਾ ਕੇ ਮੈਡਲ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਪਹਿਲੀ ਭਾਰਤੀ ਮਹਿਲਾ ਬਣ ਗਈ ਹੈ। ਇਸ ਦੇ ਨਾਲ ਹੀ ਇਹਨਾਂ ਓਲੰਪਿਕ ਖੇਡਾਂ ਵਿੱਚ ਭਾਰਤ ਦਾ ਇੱਕ ਹੋਰ ਤਮਗਾ ਪੱਕਾ ਹੋ ਗਿਆ ਹੈ। ਉਸ ਨੇ ਇਸ ਤੋਂ ਪਹਿਲਾਂ ਓਲੰਪਿਕ ਖੇਡਾਂ ਵਿੱਚ ਹੁਣ ਤੱਕ ਅਜੇਤੂ ਮੌਜੂਦਾ ਚੈਂਪੀਅਨ ਯੂਈ ਸੁਜ਼ਾਕੀ ਨੂੰ ਹਰਾ ਕੇ ਉਲਟਫੇਰ ਕੀਤਾ ਤੇ ਯੂਕਰੇਨ ਦੀ ਓਕਸਾਨਾ ਲਿਵਾਚ ਨੂੰ ਹਰਾ ਕੇ ਸੈਮੀਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ। ਪਿਛਲੇ ਚਾਰ ਮੈਚਾਂ ਵਿੱਚ ਲੋਪੇਜ਼ ਨੇ ਸ਼ੁਰੂਆਤੀ ਦੌਰ ਵਿੱਚ ਵਿਨੇਸ਼ ਦੀ ਲੱਤ ਤੇ ਕਾਬੂ ਪਾਉਣ ਦੀ ਵਿੱਚ ਕੋਸ਼ਿਸ਼ ਕੀਤੀ ਸੀ, ਪਰ ਉਸਨੇ ਓਵਰ ਡਿਫੈਂਸਿਵ ਗੇਮ ਨੇ ਭਾਰਤੀ ਖਿਡਾਰੀ ਨੂੰ ਇੱਕ ਅੰਕ ਦੀ ਲੀਡ ਲੈਣ ਦਾ ਮੌਕਾ ਦਿੱਤਾ। ਸ਼ੁਰੂਆਤੀ ਦੌਰ ਵਿੱਚ ਲੀਡ ਲੈਣ ਤੋਂ ਬਾਅਦ ਵਿਨੇਸ਼ ਨੇ ਦੂਜੇ ਪੀਰੀਅਡ ਵਿੱਚ ਹਮਲਾਵਰ ਸ਼ੁਰੂਆਤ ਕੀਤੀ ਅਤੇ ਵਿਰੋਧੀ ਦੇ ਸੱਜੇ ਪੈਰ ਤੇ ਮਜ਼ਬੂਤ ਪਕੜ ਬਣਾ ਕੇ ਪੰਜ ਜ਼ੀਰੋ ਦੀ ਲੀਡ ਬਣਾ ਲਈ। ਕਿਊਬਾ ਦੀ ਪਹਿਲਵਾਨ ਨੇ ਫਿਰ ਵਿਨੇਸ਼ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਵਿਨੇਸ਼ ਦੇ ਸ਼ਾਨਦਾਰ ਡਿਫੈਂਸ ਦੇ ਸਾਹਮਣੇ ਉਸ ਦੀਆਂ ਕੋਸ਼ਿਸ਼ਾਂ ਅਸਫਲ ਰਹੀਆਂ। ਪੁਰਸ਼ ਵਰਗ ਵਿੱਚ ਸੁਨੀਲ ਕੁਮਾਰ ਅਤੇ ਰਵੀ ਦਹੀਆ ਨੂੰ ਓਲੰਪਿਕ ਫਾਈਨਲ ਖੇਡਣ ਦਾ ਤਜਰਬਾ ਹੈ, ਪਰ ਦੋਵੇਂ ਚਾਂਦੀ ਦੇ ਤਗਮੇ ਹੀ ਜਿੱਤ ਸਕੇ ਹਨ। ਇਸ ਲਈ ਵਿਨੇਸ਼ ਫੋਗਾਟ ਕੋਲ ਕੁਸ਼ਤੀ ਵਿੱਚ ਦੇਸ਼ ਲਈ ਪਹਿਲੇ ਸੋਨ ਤਗਮਾ ਜੇਤੂ ਬਣਨ ਦਾ ਮੌਕਾ ਹੋਵੇਗਾ। ਟੂਰਨਾਮੈਂਟ ਦਾ ਫਾਈਨਲ ਬੁੱਧਵਾਰ ਨੂੰ ਰਾਤ ਦਸ ਵਜੇ ਖੇਡਿਆ ਜਾਵੇਗਾ।